ਵਾਪਸ ਨਾ ਦਿੱਤੇ ਜਾਣ ਦੇ ਕਰਕੇ ਆਪਣੀ ਹੀ ਐਨਕਾਂ ਦੀ ਦੁਕਾਨ ਦੇ ਵਿੱਚ ਖੁਦਕੁਸ਼ੀ ਕਰ ਲਈ। ਖੁਦਕੁਸ਼ੀ ਕਰਨ ਤੋਂ ਪਹਿਲਾਂ ਖੁਦਕੁਸ਼ੀ ਦੇ ਕਾਰਨ ਇੱਕ ਵੀਡੀਓ ਬਣਾ ਕੇ ਆਪਣੇ ਫੋਨ ਦੇ ਵਿੱਚ ਬਣਾ ਲਈ ਗਈ ਅਤੇ ਫਿਲਹਾਲ ਪੁਲਿਸ ਨੇ ਮ੍ਰਿਤਕ ਵਿਕਰਮ ਸ਼ਰਮਾ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜੁੜਾ ਹੈ ਬਿਆਨ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਵਿਕਰਮ ਸ਼ਰਮਾ ਜਗਰਾਓਂ ਦੇ ਨੇੜੇ ਕਸਬਾ ਸਿੱਧਵਾਂ ਬੇਟ ਦੇ ਵਿੱਚ ਐਨਕਾਂ ਦੀ ਦੁਕਾਨ ਕਰਦਾ ਸੀ।
43-44 ਸਾਲ ਦੀ ਉਹਦੀ ਉਮਰ ਸੀਗੀ ਤੇ ਸਿੱਧਵਾਂ ਬੇਟ ਕਹਿੰਦੇ ਆ ਕੰਮ ਕਰਦਾ ਸੀ, ਦੁਕਾਨ ਸੀ ਸਿੱਧਵਾਂ ਬੇਟ।
42-43 ਸਾਲ ਦੀ ਉਮਰ।
ਤੇ ਕੱਲ ਸਾਨੂੰ ਜਦੋਂ 2 ਵਜੇ ਸਿੱਧਵਾਂ ਬੇਟ ਤੋਂ ਫੋਨ ਆਇਆ, ਇਦਾਂ ਕਰਕੇ ਉਹਦੀ ਤਬੀਅਤ ਖਰਾਬ ਹੋਈ, ਉਹਨੂੰ ਕੇਅਰਵੈਲ ਦੇ ਲੈ ਕੇ ਆਏ। ਅਸੀਂ ਕੇਅਰਵੈਲ ਦੇ ਗਏ ਆ, ਮੇਰੇ ਭਾਬੀ ਜੀ ਤੇ ਉਹਦੇ ਮਿਸਿਸ, ਤੇ ਉਹ ਜਾ ਕੇ ਉੱਥੇ ਉਹਨਾਂ ਨੇ ਲੁਧਿਆਣੇ ਰੈਫਰ ਕੀਤਾ। ਲੁਧਿਆਣੇ ਉਹ ਦੁਬਾਰਾ ਫੇਰ ਕਹਿੰਦੇ ਆ ਉਹਦੀ ਨਾ ਕੰਡੀਸ਼ਨ ਸੀ ਠੀਕ ਹੋਣ ਦੇ ਕਾਰਨ ਉਹਨੂੰ ਦੁਬਾਰਾ ਕੇਅਰਵੈਲ ਦੇ ਲਿਆਏ। ਜਦੋਂ ਦੁਬਾਰਾ ਕੇਅਰਵੈਲ ਦੇ ਲਿਆਏ ਤੇ ਉਹਨਾਂ ਨੂੰ ਉੱਥੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਕਿ ਉਹਨਾਂ ਨੇ ਕਹਿੰਦਾ ਡੈਡ ਡਿਕਲੇਅਰ ਕਰਤਾ। ਅਸੀਂ ਘਰੇ ਲਿਆਏ। ਘਰੇ ਲਿਆਉਣ ਤੋਂ ਬਾਅਦ ਸਾਡਾ ਕਹਿੰਦੇ ਆ ਇੱਥੇ ਘਰੇ ਮਾਹੌਲ ਖਰਾਬ ਹੋ ਗਿਆ ਸਾਰਾ। ਉਸ ਤੋਂ ਬਾਅਦ ਸ਼ਾਮ ਨੂੰ 7 ਵਜੇ ਉਹਨਾਂ ਦਾ ਫੋਨ ਚੈੱਕ ਜਦੋਂ ਅਸੀਂ ਕੀਤਾ, ਉਹਦੇ ਵਿੱਚ ਉਹਨਾਂ ਦੀਆਂ ਕੁਝ ਵੀਡੀਓ ਬਣੀਆਂ ਦਿਖੀਆਂ, ਜਿਸ ਵੀਡੀਓ 'ਚ ਉਹ ਕਹਿ ਰਹੇ ਆ ਕਿ ਮੇਰੀ ਮੌਤ ਦੇ ਤਿੰਨ ਬੰਦੇ ਜ਼ਿੰਮੇਵਾਰ ਆ, ਜਿਨ੍ਹਾਂ ਦਾ ਉਹਨਾਂ ਨੇ ਨਾਮ ਲਿੱਤਾ। ਉਹ ਤਿੰਨੇ ਸਿੱਧਵਾਂ ਬੇਟ ਦੇ ਰਹਿਣ ਵਾਲੇ ਆ, ਵਾਸੀ ਆ। ਤੇ ਅਸੀਂ ਇਹ ਸਾਰੀ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ। ਪੁਲਿਸ ਅੱਜ ਆ ਕੇ ਸਾਡੇ ਬਿਆਨ ਲੈ ਗਈ ਹੈ ਭਾਬੀ ਜੀ ਦੇ, ਤੇ ਬਿਆਨਾਂ ਤੇ ਅਸੀਂ ਕਹਿੰਦੇ ਆ ਕਿ ਜਲਦ ਤੋਂ ਜਲਦ ਉਹ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਬਣਦੀ ਕਾਰਵਾਈ ਆ ਕੀਤੀ ਜਾਵੇ ਤਾਂ ਕਿ ਸਾਡੇ ਭਰਾ ਨੂੰ ਇਨਸਾਫ ਮਿਲ ਸਕੇ।
ਜਿਹੜਾ ਵਿੱਕੀ ਆ ਮੁੰਡਾ ਜੀ, ਇਹਦਾ ਮਤਲਬ ਲੈਣ ਦੇਣ ਸੀਗਾ ਮੇਰੇ ਬ੍ਰਦਰ ਦਾ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ। ਤੇ ਬਾਕੀ ਜੋ ਵੀ ਹੋਊਗਾ ਹਨਾ, ਉਹਦੀ ਡਰਿੰਕ ਕੀਤੀ ਹੋਈ ਸੀਗੀ ਜਦੋਂ ਮਤਲਬ ਉਹਨੂੰ ਲੈ ਕੇ ਗਏ ਆ, ਉਹਦਾ ਮਤਲਬ ਜੀ ਹਾਰਟ ਅਟੈਕ ਦੀ ਪ੍ਰੋਬਲਮ ਆਈ ਸੀਗੀ, ਠੀਕ ਆ, ਤੇ ਡਰਿੰਕ ਵੀ ਉਹ ਕਰ ਰਿਹਾ ਸੀ ਉਸ ਟਾਈਮ, ਤੇ ਦੱਸਣ ਅਨੁਸਾਰ ਜਿਹੜੇ ਦੁਕਾਨਦਾਰ ਸੀ ਉੱਥੋਂ ਦੇ। ਬਾਕੀ ਆਪਾਂ ਨੂੰ ਇਸ ਬਾਰੇ ਕੁਛ ਨਹੀਂ ਪਤਾ, ਪੁਲਿਸ ਜਾਂਚ ਕਰ ਰਹੀ ਹੈ।
ਇਹਦੇ ਵਿੱਚ ਅਸੀਂ ਇਹਨਾਂ ਦੇ ਮਿਸਿਸ ਦੀ ਸਟੇਟਮੈਂਟ ਲੈ ਲਈ ਹੈ, ਜੋ ਉੱਥੇ ਸਿੱਧਾ ਬੇਟਾ ਦੁਕਾਨ ਤੇ ਕੰਮ ਕਰਦਾ ਸੀਗਾ, ਤੇ ਉਸ ਸਟੇਟਮੈਂਟ ਤੋਂ ਬਾਅਦ ਹੁਣ ਅਗਲੀ ਕਾਰਵਾਈ ਕਰਦੇ ਹਾਂ।
ਤੇ ਪਤਾ ਲੱਗਾ ਜਿਹੜੀ ਫੋਨ ਤੇ ਵੀਡੀਓ ਹੈ, ਇਹ ਪਹਿਲਾਂ ਦੀ ਬਣਾਈ ਹੋਈ ਹੈ ਜੀ ਉਹਦੀ?
ਹਾਂ, ਪਹਿਲਾਂ ਵੀ ਬਣੀ ਹੋਈ ਹੈ।
ਜੀ, ਹੁਣ ਉਸ ਸੰਬੰਧ ਵਿੱਚ ਅੱਗੇ ਜਿਹੜੀ ਕਾਰਵਾਈ ਹੈ ਉਹ ਜਾਂਚ ਤੋਂ ਬਾਅਦ ਕਰੋਗੇ?
ਹਾਂ, ਪੜਤਾਲ ਤੋਂ ਬਾਅਦ।